ਦੋਸਤੋ, ਰਾਜਵੀਰ ਜਵੰਦਾ ਬਹੁਤ ਹੀ ਸੱਭਿਆਚਾਰਕ ਜੀ ਗਾਇਕੀ ਕਰਨ ਵਾਲਾ ਇੱਕ ਆਰਟਿਸਟ ਸੀ। ਕੱਲ੍ਹ ਉਸਦੇ ਜਾਣ ਮਗਰੋਂ ਬਹੁਤ ਸਾਰੀਆਂ ਅੱਖਾਂ ਨਮ ਸਨ। ਸਾਰੇ ਹੀ Punjab ਦੇ ਵਿੱਚ ਉਹਨਾਂ ਨੂੰ ਚਾਹੁਣ ਵਾਲੇ ਉਹਨਾਂ ਦੇ ਪਿੰਡ ਪੂਨਾ ਵਿਖੇ ਪਹੁੰਚੇ, ਜਿੱਥੇ ਉਹਨਾਂ ਦਾ ਅੰਤਿਮ ਸੰਸਕਾਰ ਹੋਇਆ। ਤਾਂ ਦੱਸ ਦਈਏ ਕਿ ਰਾਜਵੀਰ ਜਵੰਦਾ ਇੱਕ ਸੱਭਿਆਚਾਰਕ ਗਾਇਕ ਹੋਣ ਦੇ ਨਾਤੇ ਇੱਕ ਵਧੀਆ ਇਨਸਾਨ ਵੀ ਸੀ, ਜਿਸ ਦੇ ਕਾਰਨ ਉਸਦੇ ਕੋਲ ਕੰਮ ਬਹੁਤ ਜ਼ਿਆਦਾ ਐਡਵਾਂਸ ਸੀ ਅਖਾੜਿਆਂ ਦਾ। 52 ਅਖਾੜੇ ਉਸਦੇ ਹੁਣ ਤੱਕ ਜਿਹੜੇ ਪੈਂਡਿੰਗ ਪਏ ਨੇ, ਜਿਨ੍ਹਾਂ ਦੀ ਬੁਕਿੰਗ ਹੋਈ ਪਈ ਸੀ। ਤਾਂ ਕੱਲ੍ਹ Punjab ਦੇ ਚਾਰ ਨਾਮੀ ਸਿੰਗਰਾਂ ਨੇ ਇਹ ਜਿਹੜਾ ਫੈਸਲਾ ਲਿਆ, ਬਹੁਤ ਹੀ ਵੱਡਾ ਫੈਸਲਾ ਲਿਆ। ਇਹਨਾਂ ਦਾ ਵੀ ਜਿਹੜਾ ਬਹੁਤ ਦਿਲੋਂ ਅਸੀਂ ਧੰਨਵਾਦ ਕਰਦੇ ਹਾਂ। ਸਾਰੇ ਲੋਕ ਇਹਨਾਂ ਦੀ ਵੀ ਸੋਭਾ ਕਰ ਰਹੇ ਨੇ। ਰਾਜਵੀਰ ਜਵੰਦਾ ਦੇ 52 ਅਖਾੜੇ ਨੇ ਕੁੱਲ ਜਿਹੜੇ ਹੁਣ ਤੱਕ ਬੁੱਕ ਹੋਏ ਹੋਏ ਨੇ, ਕਿਉਂਕਿ ਵਿਆਹਾਂ ਦਾ ਸੀਜ਼ਨ ਵੀ ਨਾਲ ਦੀ ਨਾਲ ਸ਼ੁਰੂ ਹੋ ਗਿਆ। ਤਾਂ ਇਹਨਾਂ 52 ਅਖਾੜਿਆਂ ਨੂੰ ਲਾਉਣ ਦੀ ਜ਼ਿੰਮੇਵਾਰੀ Punjab ਦੇ ਨਾਮੀ ਗਾਇਕ ਕੁਲਵਿੰਦਰ ਬਿੱਲਾ, ਰਣਜੀਤ ਬਾਵਾ, ਐਮੀ ਵਿਰਕ, ਜੋਰਡਨ ਸੰਧੂ ਨੇ ਜਿਹੜੀ ਲਾਉਣ ਦੀ ਜ਼ਿੰਮੇਵਾਰੀ ਲਈ ਹੈ। ਸੋ ਇੱਕ ਬਹੁਤ ਹੀ ਵਧੀਆ ਸੁਨੇਹਾ, Punjabi Punjabi ਦਾ, ਭਾਈ ਭਾਈ ਨਾਲ ਖੜ੍ਹ ਹੀ ਜਾਂਦਾ।